ਕਸਬਾ Hathur ਦੀ ਨਾਮਵਰ ਵਿੱਦਿਅਕ ਸੰਸਥਾ ਆਈਡੀਅਲ ਕਨਵੈਂਟ ਸਕੂਲ ਵਿਖੇ ਤਿੰਨ ਰੋਜ਼ਾ ਹੋਣ ਵਾਲੀਆਂ ਖੇਡਾਂ ਦੀ ਸ਼ੁਰੂਆਤ ਹੋਈ। ਸਕੂਲ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਸਰਦਾਰ ਭਾਗ ਸਿੰਘ ਧਾਲੀਵਾਲ ਨੇ ਤਾੜੀਆਂ ਦੀ ਗੂੰਜ ਵਿੱਚ ਰੀਬਨ ਕੱਟਣ ਦੀ ਰਸਮ ਅਦਾ ਕੀਤੀ। ਸਕੂਲ ਸਟਾਫ ਵੱਲੋਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਨੂੰ ਜੀ ਆਇਆਂ ਆਖਿਆ। ਇਸ ਮੌਕੇ ਸਕੂਲ ਦੇ ਬੱਚਿਆਂ ਵੱਲੋਂ ਸਪੈਸ਼ਲ ਮਸਾਲ ਮਾਰਚ ਵੀ ਕੀਤਾ ਗਿਆ, ਜਿੱਥੇ ਸਕੂਲ ਦੇ ਬੱਚਿਆਂ ਨੇ ਗਿੱਧਾ, ਭੰਗੜਾ, ਬੋਲੀਆਂ ਦੀ ਸ਼ਾਨਦਾਰ ਪੇਸ਼ਕਾਰੀ ਕੀਤੀ, ਉੱਥੇ ਬੱਚਿਆਂ ਦਾ ਖੇਡਾਂ ਵਿੱਚ ਹਿੱਸਾ ਲੈਣ ਲਈ ਵੀ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ। ਸਕੂਲ ਸਟਾਫ ਅਤੇ ਮੈਨੇਜਮੈਂਟ ਵੱਲੋਂ ਪਹੁੰਚੇ ਹੋਏ ਮੁੱਖ ਮਹਿਮਾਨਾਂ, ਪੰਚਾਂ, ਸਰਪੰਚਾਂ ਅਤੇ ਹੋਰ ਸਤਿਕਾਰਯੋਗ ਸ਼ਖਸੀਅਤਾਂ ਨੂੰ ਯਾਦਗਾਰੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਪ੍ਰਿੰਸੀਪਲ ਅਜੇਪਾਲ ਸਿੰਘ ਧਾਲੀਵਾਲ ਅਤੇ ਮੈਡਮ ਮਨਪ੍ਰੀਤ ਕੌਰ ਨੇ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਸਕੂਲ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ। ਤਸਵੀਰਾਂ ਵੇਖ ਰਹੇ ਹੋ ਤੁਸੀਂ Real mix News ਦੇ ਮਾਧਿਅਮ ਰਾਹੀਂ ਕਸਬਾ Hathur ਤੋਂ ਕੋਮਲਪ੍ਰੀਤ ਕੌਰ Hathur ਦੀ ਸਪੈਸ਼ਲ ਰਿਪੋਰਟ।
I promise that we shall take part in these games, respecting and abiding by the rules which govern them, committing ourselves to a sport without doping and without drugs, in the true spirit of sportsmanship, for the glory of sports and the honor of our team.
Going to our school's annual Sports Day event. Good morning, guests, principal, teachers, and my dear students. It is my pleasure to welcome you all to the Sports Day of Ideal Convent School, Hathur. On behalf of Ideal Convent School, I would like to extend a warm welcome to our guests. We are indeed grateful for your gracious presence. I feel grateful to welcome our principal, Mister Ajitpal Singh, and Vice Principal, Missus Manpreet Kaur, who are a great guidance for the school for all time. Now, last but not the least, let me welcome my dear teachers and students who give their tremendous efforts and the teachers who give their constant guidance during the practice session of the students. Sports is an important aspect of everyone's life that helps in improving our health as well as teaching us some good qualities like discipline, hard work, patience, respect, teamwork, et cetera. And as our elders, we should not dwell in the winning and losing aspect of sports. Instead, initiate the students to participate more and gaining experience and attaining a better sense of sportsman spirit. Let us begin the wonderful event by inviting our principal, Mister Ajitpal Singh, to address us and declare the Sports Day open.
Good morning, students. ਅਸੀਂ welcome ਕਰਦੇ ਹਾਂ ਸਾਡੇ ਵਿਹੜੇ ਦੇ ਵਿੱਚ ਪਹੁੰਚੇ ਸਾਰੇ ਸਤਿਕਾਰਯੋਗ ਪੰਚ, ਸਰਪੰਚ ਔਰ ਸੋਸ਼ਲ ਵਰਕਰ ਤੌਰ ਤੇ ਜੋ ਕੰਮ ਕਰਦੇ ਨੇ, ਮਿੰਨੀ ਮੈਰਾਥਨ ਤੋਂ ਖੁਸ਼ਹਾਲ ਸਿੰਘ ਜੀ ਔਰ ਪਰਮਿੰਦਰ ਜੀ। ਅੱਜ ਅਸੀਂ ਸਕੂਲ ਦੀ ਐਥਲੈਟਿਕਸ ਦੀ ਓਪਨਿੰਗ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਆਪਾਂ ਇੱਥੇ ਸ਼ਾਮਲ ਹੋਏ ਹਾਂ ਸਾਰੇ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਖੇਡਾਂ ਦਾ ਸਾਡੇ ਜੀਵਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ ਸਾਡੀ ਸ਼ਖਸੀਅਤ ਨੂੰ ਨਿਖਾਰਨ ਦੇ ਵਿੱਚ। ਇਸ ਲਈ ਸਕੂਲਾਂ ਦੇ ਵਿੱਚ ਇਸ ਤਰ੍ਹਾਂ ਦੇ ਇਵੈਂਟ ਬਹੁਤ ਜ਼ਰੂਰੀ ਹੋ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਬੱਚੇ ਸ਼ਾਮਲ ਹੋ ਕੇ ਬਹੁਤ ਕੁਝ ਸਿੱਖਦੇ ਨੇ। ਖੇਡਾਂ ਹੀ ਨੇ ਜੋ ਸਾਨੂੰ ਸਮਾਜ ਦੇ ਵਿੱਚ ਰਹਿਣ ਦੀ ਜੋ ਕਲਾ ਉਹ ਸਿਖਾਉਂਦੀਆਂ ਨੇ, ਇੱਕ ਦੂਸਰੇ ਦੇ ਨਾਲ ਮਿਲਵਰਤਨ ਔਰ ਸਾਡੀ ਸਹਿਣਸ਼ੀਲਤਾ ਨੂੰ ਵਧਾਉਣ ਦੇ ਵਿੱਚ ਖੇਡਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸਕੂਲਾਂ ਦੇ ਵਿੱਚ ਸਟੱਡੀ ਦੇ ਨਾਲ ਨਾਲ ਖੇਡਾਂ ਦਾ ਹੋਣਾ ਬਹੁਤ ਜ਼ਰੂਰੀ ਆ।
ਇਸ ਲਈ ਸਾਡੇ ਸਕੂਲ ਦੇ ਵਿੱਚ ਹਰ ਸਾਲ ਜੋ ਖੇਡਾਂ ਨੂੰ ਨਾਲ ਰੱਖਦੇ ਹੋਏ ਐਥਲੈਟਿਕਸ ਦਾ ਪ੍ਰੋਗਰਾਮ ਆ, ਜੋ ਤਿੰਨ ਦਿਨ ਚੱਲਦਾ, ਜਿਸ ਦੇ ਵਿੱਚ ਅਲੱਗ-ਅਲੱਗ ਸਾਰੀਆਂ ਗੇਮਾਂ ਦੇ ਵਿੱਚ ਬੱਚੇ ਪਾਰਟੀਸਪੇਟ ਕਰਦੇ ਨੇ। ਸੋ ਅਸੀਂ ਸਾਰੇ ਬੱਚਿਆਂ ਨੂੰ ਅੱਜ ਇਸ ਦੀ ਵਧਾਈ ਦਿੰਦੇ ਹਾਂ ਔਰ ਖੇਡਾਂ ਦੇ ਇਹ ਅਰਦਾਸ ਕਰਦੇ ਹਾਂ ਕਿ ਖੇਡਾਂ ਦੇ ਦੌਰਾਨ ਸਾਰੇ ਬੱਚਿਆਂ ਨੂੰ ਪ੍ਰਮਾਤਮਾ ਤੰਦਰੁਸਤੀ ਬਖਸ਼ੇ ਔਰ ਸਾਰੇ ਬੱਚੇ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਣ। Thank you.
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਸਮੁੱਚੀ ਆਈਡੀਅਲ ਕੌਨਵੈਂਟ ਸਕੂਲ ਦੀ ਮੈਨੇਜਮੈਂਟ, ਪ੍ਰਿੰਸੀਪਲ ਅਜੇਪਾਲ ਸਿੰਘ ਜੀ, ਸਮੁੱਚੇ ਸਟਾਫ ਪਹੁੰਚੇ ਇੱਥੇ ਤੇ ਅਸੀਂ ਅੱਜ ਜੋ ਰਨਿੰਗ ਕਲੱਬ Hathur ਤੇ ਭਾਈ ਬਚਿੱਤਰ ਸਿੰਘ ਗੱਤਕਾ ਅਖਾੜਾ Hathur ਦੇ ਜੋ ਜ਼ਿੰਮੇਦਾਰ ਵੀਰ ਪਹੁੰਚੇ ਆ ਤੇ ਸਕੂਲ ਦੇ ਵਿੱਚ ਦੇਖਿਆ ਵੀ ਅੱਜ ਐਥਲੈਟਿਕਸ ਦੀ ਓਪਨਿੰਗ ਕਰਵਾਈ ਗਈ ਆ। ਸੋ ਬਹੁਤ ਵਧੀਆ ਸਕੂਲ ਦੇ ਨਾਲ ਵਿੱਦਿਅਕ ਅਦਾਰੇ ਦੇ ਨਾਲ ਨਾਲ ਜੋ ਖੇਡਾਂ ਦੇ ਵਿੱਚ ਵੀ ਬੱਚਿਆਂ ਨੂੰ ਇੱਕ ਤਰ੍ਹਾਂ ਦਾ ਹਿੱਸਾ ਪਾਉਣਾ, ਬੱਚਿਆਂ ਦੇ ਅੰਦਰ ਇੱਕ ਟੈਲੈਂਟ ਭਰਨਾ, ਇਹ ਜੋ ਗਤੀਵਿਧੀਆਂ ਹੋਣੀਆਂ ਚਾਹੀਦੀਆਂ ਨੇ। ਸੋ ਸਰ ਦੱਸ ਰਹੇ ਆ ਵੀ ਇਹਨਾਂ ਗੇਮਾਂ ਦੇ ਵਿੱਚੋਂ ਹੀ ਜੋ ਬੱਚੇ ਅੱਗੇ Punjab ਲੈਵਲ 'ਤੇ, ਸਟੇਟ ਲੈਵਲ 'ਤੇ ਵੀ ਸਕੂਲ ਦਾ ਨਾਮ ਰੋਸ਼ਨ ਕਰਦੇ ਆ। ਸੋ ਖੋ ਖੋ ਦੇ ਵਿੱਚ ਬੱਚੇ Punjab ਲੈਵਲ 'ਤੇ ਖੇਡੇ ਆ। ਸੋ ਜੋ ਰਨਿੰਗ ਹੋਈ, ਉਸ ਦੇ ਵਿੱਚ ਵੀ ਚਾਰ ਸੌ ਮੀਟਰ ਦੌੜ ਦੇ ਵਿੱਚ ਜੋ ਸਕੂਲ ਦੇ ਬੱਚਿਆਂ ਨੇ ਬੜੀਆਂ ਵੱਡੀਆਂ ਮੱਲਾਂ ਮਾਰੀਆਂ ਨੇ। ਸੋ ਇਹ ਤਿੰਨ ਦਿਨ ਜੋ ਐਕਟੀਵਿਟੀ ਇੱਥੇ ਸਕੂਲ ਦੇ ਵਿੱਚ ਚੱਲੇਗੀ। ਸੋ ਬਹੁਤ ਹੀ ਵਧੀਆ ਸ਼ਲਾਘਾਯੋਗ ਇਹ ਕਦਮ ਆ, ਜੋ ਕਿ ਇੱਕ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਇੱਕ ਫਿਜ਼ੀਕਲ ਫਿੱਟ ਤੌਰ 'ਤੇ ਵੀ ਆਪਾਂ ਜੋ ਦੇਖਦੇ ਹਾਂ ਵੀ ਇਹ ਜ਼ਰੂਰੀ ਆ ਸਮੇਂ ਦੇ ਹਿਸਾਬ ਨਾਲ। ਸੋ ਅਸੀਂ ਸਕੂਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਇੱਦਾਂ ਦੀ ਐਕਟੀਵਿਟੀ ਨਾਲ ਪੜ੍ਹਾਈ ਦੇ ਨਾਲ ਨਾਲ ਜੋ ਇੱਦਾਂ ਦੀ ਐਕਟੀਵਿਟੀ ਕਰਵਾ ਰਹੇ ਨੇ ਜੀ। ਬੱਚਿਆਂ ਨੂੰ ਇਹੀ ਚਾਹੁੰਦੇ ਹਾਂ ਵੀ ਫੋਨ ਤੋਂ ਥੋੜ੍ਹਾ ਜਿਹਾ ਪਾਸੇ ਉੱਠ ਕੇ, ਆਪਾਂ ਫੋਨ ਦੇ ਵਿੱਚੋਂ ਨਿਕਲ ਕੇ ਆਪਾਂ ਪੜ੍ਹਾਈ ਦੇ ਨਾਲ ਨਾਲ ਜੋ ਅੱਜ ਦੇ ਸਮੇਂ 'ਚ ਆਪਾਂ ਜ਼ਿਆਦਾਤਰ ਸੋਸ਼ਲ ਮੀਡੀਆ ਵਰਕ ਦੇਖਦੇ ਹਾਂ ਵੀ ਉੱਧਰ ਨੂੰ ਬੱਚੇ ਜ਼ਿਆਦਾ ਝੁਕਾਅ ਦੇ ਰਹੇ ਆ। ਸੋ ਇਹ ਸਕੂਲਾਂ ਦੇ ਵੀ ਬਹੁਤ ਵਧੀਆ ਇੱਕ ਉਪਰਾਲੇ ਆ ਵੀ ਜਿਹੜੇ ਬੱਚਿਆਂ ਨੂੰ ਉਹਨਾਂ ਚੀਜ਼ਾਂ ਤੋਂ ਪਾਸੇ ਹਟਾ ਕੇ ਇੱਕ ਚਲੋ ਪੜ੍ਹਾਈ ਦੇ ਨਾਲ ਨਾਲ ਉਹਨਾਂ ਨੂੰ ਇੱਕ ਉਹੀ ਵੀ ਖੇਡਾਂ ਦੇ ਨਾਲ ਜੋੜ ਰਹੇ ਆ ਅਤੇ ਉਹਨਾਂ ਦੀ ਇੱਕ ਹੈਲਥ ਪ੍ਰਤੀ ਹੈਲਥ ਪ੍ਰਤੀ ਵੀ ਯਾਨੀ ਕਿ ਧਿਆਨ ਰੱਖ ਰਹੇ ਆ। ਸੋ ਮਾਪਿਆਂ ਦਾ ਵੀ ਜੋ ਸਕੂਲ ਦੇ ਵਿੱਚ ਬੱਚੇ ਵਧੀਆ ਆਪਦਾ ਇੱਕ ਤਰ੍ਹਾਂ ਦਾ ਅਨੁਸ਼ਾਸਨ ਰੱਖਦੇ ਆ, ਉਹਨਾਂ ਉਹਨਾਂ ਦੀ ਯਾਨੀ ਕਿ ਆਗਿਆ ਦੇ ਵਿੱਚ ਰਹਿੰਦੇ ਆ। ਸੋ ਇਹੀ ਕਹਿਣਾ ਚਾਹੁੰਦੇ ਹਾਂ ਜੀ।
ਅ, ਮੇਰਾ ਨਾਮ ਗੁਰਜੀਤ ਕੌਰ ਹੈ। ਅਸੀਂ ਆਈਡੀਅਲ ਕੌਨਵੈਂਟ ਸਕੂਲ ਦੇ ਵਿਦਿਆਰਥੀ ਹਾਂ। ਸਾਡੇ ਸਕੂਲ ਵਿੱਚ ਤਿੰਨ ਦਿਨਾਂ ਲਈ ਸਪੋਰਟਸ ਡੇ ਦੀ ਓਪਨਿੰਗ ਹੋਈ ਹੈ। ਸਾਡੇ ਵਿਦਿਆ ਅਧਿਆਪਕ ਸਾਨੂੰ ਬਹੁਤ ਮੋਟੀਵੇਸ਼ਨ ਕਰਦੇ ਆ।
ਅਤੇ ਸਾਡੇ ਟੀਚਰ ਸਾਨੂੰ ਪੜ੍ਹਾਈ ਦੇ ਨਾਲ ਨਾਲ ਸਪੋਰਟਸ ਦੇ ਵਿੱਚ ਲੱਗਣ ਲਈ ਬਹੁਤ ਮੋਟੀਵੇਸ਼ਨ ਕਰਦੇ ਆ, ਤਾਂ ਅਸੀਂ ਵਧੀਆ ਪ੍ਰਦਰਸ਼ਨ ਕਰਦੇ ਹਾਂ। ਅਸੀਂ ਆਪਦੇ ਸਮੂਹ ਸਟਾਫ ਮੈਂਬਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਨੂੰ ਪੜ੍ਹਾਈ ਦੇ ਨਾਲ ਨਾਲ ਅੱਗੇ ਹੋਰ ਖੇਡਾਂ ਦੇ ਖੇਤਰ ਵਿੱਚ ਅੱਗੇ ਲੈ ਕੇ ਜਾਂਦੇ ਹਨ।
ਅਸੀਂ ਬੱਚਿਆਂ ਨੂੰ ਐਜੂਕੇਸ਼ਨ ਦੇ ਨਾਲ ਨਾਲ ਸਪੋਰਟਸ ਦੇ ਫੀਲਡ ਦੇ ਵਿੱਚ ਕਾਫੀ ਅੱਗੇ ਲੈ ਕੇ ਜਾ ਰਹੇ ਹਾਂ। ਜਿੱਦਾਂ ਸਕੂਲ ਦੇ ਵਿੱਚ ਬੱਚੇ ਸਟੇਟ ਲੈਵਲ 'ਤੇ, ਡਿਸਟ੍ਰਿਕਟ ਲੈਵਲ 'ਤੇ ਕਾਫੀ ਸਾਰੀਆਂ ਗੇਮਸ ਲਾਈਕ ਖੋ ਖੋ, ਕਬੱਡੀ, ਇਹ ਵਾਲੀਆਂ ਗੇਮਸ ਦੇ ਵਿੱਚ ਕਾਫੀ ਸਾਰੇ ਟੀਮਸ ਦੇ ਵਿੱਚ ਵਿਨਰ ਰਹੇ ਨੇ। ਕਾਫੀ ਬੱਚਿਆਂ ਦੀ ਇਸ ਚੀਜ਼ ਦੇ ਵਿੱਚ ਅਚੀਵਮੈਂਟਸ ਨੇ।
ਤੇ ਉਹਦੇ ਰਿਗਾਰਡਿੰਗ ਅਸੀਂ ਇਹਨਾਂ ਤੋਂ ਇਲਾਵਾ, ਇਹ ਚੀਜ਼ਾਂ ਤੋਂ ਇਲਾਵਾ ਬੱਚਿਆਂ ਨੂੰ ਗੁੱਡ ਮੈਨਰਸ ਦੀ, ਜਿਹੜਾ ਕਿ ਇੱਕ ਹਰੇਕ ਇਨਸਾਨ ਦਾ ਇੱਕ ਅੱਛਾ ਨਾਗਰਿਕ ਹੋਣਾ ਵੀ ਜ਼ਰੂਰੀ ਆ, ਉਸ ਦੀ ਮੋਰਲ ਵੈਲਿਊਜ਼ ਦੀ ਅਸੀਂ ਸਭ ਤੋਂ ਫਸਟ ਜਿਹੜੀ ਰਿਗਾਰਡਿੰਗ ਇਹ ਐਜੂਕੇਸ਼ਨ ਬੱਚਿਆਂ ਨੂੰ ਅਸੀਂ ਜ਼ਰੂਰ ਦਿੰਦੇ ਹਾਂ। ਹਾਂਜੀ, ਇਸ ਤੋਂ ਇਲਾਵਾ ਐਜੂਕੇਸ਼ਨ ਦੇ ਨਾਲ ਨਾਲ ਬੱਚਿਆਂ ਨੂੰ ਐਜੂਕੇਸ਼ਨਲ ਔਰ ਹਿਸਟੋਰੀਕਲ ਜਿਹੜੇ ਟੂਰ ਆ, ਉਹ ਵੀ ਆਰਗੇਨਾਈਜ਼ ਕੀਤੇ ਜਾਂਦੇ ਨੇ, ਜਿਹਦੇ ਨਾਲ ਬੱਚਿਆਂ ਨੂੰ ਆਪਣੀ ਹਿਸਟਰੀ ਬਾਰੇ, ਆਪਣੇ ਸਿੱਖ ਇਤਿਹਾਸ ਜਾਂ ਹੋਰ ਜਿੰਨਾ ਵੀ ਹਿਸਟੋਰੀਕਲਸ ਹੈਗਾ, ਉਹਦੇ ਬਾਰੇ ਬੱਚਿਆਂ ਨੂੰ ਨੌਲੇਜ ਮਿਲਦੀ ਆ ਔਰ ਉਸ ਚੀਜ਼ ਨਾਲ ਬੱਚਿਆਂ ਨੂੰ ਪਿਆਰ ਪੈਂਦਾ ਆ, ਕਿਉਂਕਿ ਬੱਚੇ ਹਿਸਟਰੀ ਨੂੰ ਸਮਝਣਗੇ ਫੇਰ ਹੀ ਉਹਨਾਂ ਨੂੰ ਪਤਾ ਲੱਗੂ ਕਿ ਸਾਡੇ ਪੂਰਵਜਾਂ ਜੋ ਵੀ ਹੈ ਜਿਹੜਾ ਉਹ ਪਿਛਲਾ ਰਿਕਾਰਡ ਕਿਸ ਤਰ੍ਹਾਂ ਦਾ ਹੈ ਨਾ। ਬੱਚੇ ਉਸ ਚੀਜ਼ ਨੂੰ ਫੋਲੋ ਕਰਨਗੇ ਔਰ ਇਹਨਾਂ ਐਜੂਕੇਸ਼ਨ ਟੂਰਸ ਦੇ ਨਾਲ ਬੱਚਿਆਂ ਨੂੰ ਬਾਹਰ ਤੋਂ ਜਿਹੜੇ ਮੈਨਰਸ ਵਗੈਰਾ ਜੋ ਚੀਜ਼ ਸਿੱਖ ਕੇ ਆਉਂਦੇ ਆ, ਉਹਦੇ ਵਿੱਚ ਵੀ ਬੱਚਿਆਂ ਦੇ ਕਾਫੀ ਹੱਦ ਤੱਕ ਇਹਦੇ ਵਿੱਚ ਡਿਵੈਲਪਮੈਂਟ ਹੁੰਦੀ ਹੈ ਬੱਚਿਆਂ ਦੀ।
ਸਾਨੂੰ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਕਰਵਾਈਆਂ ਜਾਂਦੀਆਂ ਅਤੇ ਅਸੀਂ ਮਤਲਬ ਡਾਂਸ ਦੀ ਪ੍ਰੈਕਟਿਸ ਵੀ ਹੁੰਦੀ ਆ ਅਤੇ ਗਿੱਧਾ ਜਾਂ ਕੋਈ ਧਾਰਮਿਕ ਸਥਾਨਾਂ 'ਤੇ ਵੀ ਸਾਨੂੰ ਲਿਜਾਇਆ ਜਾਂਦਾ ਹੈਗਾ। ਅਤੇ ਸਾਡੇ ਸਕੂਲ ਦੇ ਵਿੱਚ ਕੀਰਤਨ ਵੀ ਸਾਨੂੰ ਸਿਖਾਇਆ ਜਾਂਦਾ ਗਾ ਅਤੇ ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਸਾਨੂੰ ਕੋਈ ਧਾਰਮਿਕ ਸਥਾਨ 'ਤੇ ਲੈ ਕੇ ਜਾਂਦੇ ਆ ਸਕੂਲ ਵਾਲੇ ਅਤੇ ਹਰ ਸਾਲ ਇਹ ਟਰਿੱਪ ਵੀ ਲੈ ਕੇ ਜਾਂਦੇ ਆ। ਕਈ ਵਾਰ ਇਸ ਵਾਰ ਟਰਿੱਪ ਲੈ ਕੇ ਗਏ ਸੀ ਅਨੰਦਪੁਰ ਸਾਹਿਬ ਐਂਡ ਕਈ ਗਾਰਡਨਸ ਵੀ ਸੀਗੇ। ਬਹੁਤ ਸਾਨੂੰ ਮਜ਼ਾ ਆਇਆ ਉੱਥੇ ਜਾ ਕੇ।
ਮੈਂ ਮੈਂ ਆਈਡੀਅਲ ਕੌਨਵੈਂਟ ਸਕੂਲ ਦੀ ਅੱਠਵੀਂ ਜਮਾਤ ਦੀ ਵਿਦਿਆਰਥਣ ਹਾਂ। ਸਾਡੇ ਸਕੂਲ ਵਿੱਚ ਹਰ ਤਰ੍ਹਾਂ ਦਾ ਪ੍ਰੋਗਰਾਮ ਵਗੈਰਾ ਕਰਾਇਆ ਜਾਂਦਾ ਹੈ। ਇੱਥੇ ਪ੍ਰੈਕਟਿਸ, ਡਾਂਸ ਦੀ ਪ੍ਰੈਕਟਿਸ, ਭੰਗੜਾ, ਧਾਰਮਿਕ ਸਥਾਨਾਂ 'ਤੇ ਵੀ ਲੈ ਕੇ ਜਾਂਦੇ ਹਨ, ਟ੍ਰਿਪ 'ਤੇ ਵੀ ਲੈ ਕੇ ਜਾਂਦੇ ਹਨ। ਇਸ ਵਾਰ ਟ੍ਰਿਪ ਅਨੰਦਪੁਰ ਸਾਹਿਬ ਅਤੇ ਚੰਡੀਗੜ੍ਹ ਲੈ ਕੇ ਗਏ। ਅਸੀਂ ਬਹੁਤ ਉੱਥੇ ਆਨੰਦ ਮਾਣਿਆ ਅਤੇ ਚੰਡੀਗੜ੍ਹ ਬਹੁਤ ਕੁਝ ਦੇਖਣ ਨੂੰ ਮਿਲਿਆ ਅਤੇ ਅਨੰਦਪੁਰ ਸਾਹਿਬ ਵੀ ਅਸੀਂ ਬਹੁਤ ਪ੍ਰੇਰਨਾ ਲਿੱਤੀ।
ਸਰ, ਮੈਂ ਆਈਡੀਅਲ ਕੌਨਵੈਂਟ ਸਕੂਲ ਦੀ ਟੀਚਰ ਹਾਂ। ਸਾਡੇ ਸਕੂਲ 'ਚ ਅੱਜ ਤਿੰਨ ਦਿਨ ਦਾ ਸਪੋਰਟਸ ਡੇ ਸਟਾਰਟ ਹੋ ਰਿਹਾ ਆ। ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਗੇਮਸ ਕਰਵਾਈਆਂ ਜਾਣਗੀਆਂ, ਜਿੱਦਾਂ ਕਿ ਰੇਸਿਸ ਹੋਣਗੀਆਂ hundred metre, two hundred metre, four hundred metre relay ਦੌੜ। ਸਰ, ਛੋਟੇ ਬੱਚਿਆਂ ਦੀ ਐਕਟੀਵਿਟੀਜ਼ ਹੋਣਗੀਆਂ। ਜਿੱਦਾਂ ਕਿ ਆਪਾਂ ਜਾਣਦੇ ਹਾਂ ਕਿ ਸਾਰਿਆਂ ਲਈ ਹੈਲਥ ਦੇ ਲਈ ਐਕਟੀਵਿਟੀ ਜ਼ਰੂਰੀ ਨੇ, ਜਿਹੜੀਆਂ ਕਿ ਮੈਂਟਲੀ ਹੈਲ ਮੈਂਟਲੀ ਤੌਰ 'ਤੇ ਵੀ ਬੱਚਿਆਂ ਨੂੰ ਪ੍ਰਿਪੇਅਰ ਕਰਦੀਆਂ ਨੇ, ਇੰਪਰੂਵਮੈਂਟਸ ਹੁੰਦੀਆਂ ਨੇ। ਇਹਨਾਂ ਤੋਂ ਇਲਾਵਾ ਆਪਣੇ ਸਕੂਲ ਦੇ ਬੱਚੇ ਨੇ ਜੋ ਸਟੇਟ ਲੈਵਲ ਦੇ ਵਿਨਰ ਰਹਿ ਚੁੱਕੇ ਨੇ। ਖੋ ਖੋ ਦੀ ਟੀਮ ਗਈ ਸੀ ਲਾਸਟ ਈਅਰ ਔਰ ਇਸ ਈਅਰ ਵੀ ਉਹਨਾਂ ਨੇ ਸਟੇਟ ਲੈਵਲ 'ਤੇ ਵਿਨਰ ਰਹੇ ਨੇ। ਤਾਂ ਇਸ ਤੋਂ ਇਲਾਵਾ ਜਿਹੜੇ ਟੀਚਰਸ ਨੇ, ਉਹ ਬੱਚਿਆਂ ਨੂੰ ਬਹੁਤ ਸਪੋਰਟ ਕਰਦੇ ਨੇ। ਉਸ ਤੋਂ ਇਨ ਖੇਡਸ ਤੋਂ ਇਲਾਵਾ ਹੋਰ ਵੀ ਕਈ ਐਕਟੀਵਿਟੀਆਂ ਬੱਚਿਆਂ ਨੂੰ ਕਰਵਾਈਆਂ ਜਾਂਦੀਆਂ ਨੇ ਸਕੂਲ ਦੇ ਬੇਸਿਸ 'ਤੇ, ਜਿੱਦਾਂ ਕਿ ਹਿੰਦੀ ਨਾਲ ਉਹਨਾਂ ਨੂੰ ਮਾਤ ਭਾਸ਼ਾ ਨੂੰ ਮਾਤ ਭਾਸ਼ਾ ਨੂੰ ਸਿਖਾਉਣ ਦੇ ਲਈ ਉਹਦੀਆਂ ਐਕਟੀਵਿਟੀਜ਼ ਕਰਵਾਈਆਂ ਜਾਂਦੀਆਂ ਨੇ ਅਤੇ ਹੋਰ ਪੜ੍ਹਾਈ ਦੇ ਨਾਲ ਨਾਲ ਉਹਨਾਂ ਨੂੰ ਟ੍ਰਿਪ ਵਗੈਰਾ ਕਰਾਏ ਜਾਂਦੇ ਨੇ, ਤਾਂ ਕਿ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਬਾਕੀ ਗਤੀਵਿਧੀਆਂ ਬਾਰੇ ਅਤੇ ਬਾਕੀ ਚੀਜ਼ਾਂ ਬਾਰੇ ਵੀ ਨੌਲੇਜ ਮਿਲ ਸਕੇ। ਇਹਨਾਂ ਤੋਂ ਇਲਾਵਾ ਬੱਚਿਆਂ ਨੂੰ ਧਾਰਮਿਕ ਟ੍ਰਿਪ ਵਗੈਰਾ ਵੀ ਕਰਾਏ ਜਾਂਦੇ ਨੇ, ਜਿੱਦਾਂ ਕਿ ਮਹਿਤਿਆਣਾ ਸਾਹਿਬ ਬੱਚਿਆਂ ਨੂੰ ਮਹੀਨੇ ਬਾਅਦ ਲਿਜਾਇਆ ਜਾਂਦਾ ਅਤੇ ਹਰ ਸਾਲ ਬੱਚਿਆਂ ਦੇ ਟ੍ਰਿਪ ਅਨੰਦਪੁਰ ਸਾਹਿਬ ਔਰ ਹੋਰ ਧਾਰਮਿਕ ਸਥਾਨਾਂ 'ਤੇ ਲਿਜਾਇਆ ਜਾਂਦਾ, ਜਿਨ੍ਹਾਂ ਨਾਲ ਬੱਚਿਆਂ ਦੇ ਵਿੱਚ ਧਾਰਮਿਕ ਨੌਲੇਜ ਵੱਧਦੀ ਆ ਅਤੇ ਉਹ ਗੁਰਬਾਣੀ ਦੇ ਨਾਲ ਜੁੜਦੇ ਨੇ।
ਬਾਜੀਗਰਾਂ ਦੇ ਨਾ ਵਿਆਹੀ ਮੇਰੀ ਮਾਂ, ਮੈਨੂੰ ਬਾਜੀਗਰਾਂ ਦੇ ਨਾ ਵਿਆਹੀ ਮੇਰੀ ਮਾਂ, ਮੈਨੂੰ ਪਾਟੀ ਜਿਹੀ ਘੱਗਰੀ ਪਵਾ ਦੇਣਗੇ ਨੀ, ਮੈਨੂੰ ਸੂਈਆਂ ਵੇਚਣ
ਲਾ ਦੇਣਗੇ ਨੀ, ਮੈਨੂੰ ਸੂਈਆਂ ਵੇਚਣ ਲਾ ਦੇਣਗੇ, ਮੈਨੂੰ ਸੂਈਆਂ ਵੇਚਣ
ਲਾ ਦੇਣਗੇ।
ਭੂਆ ਪਾਈ ਫਿਰੇ ਪਵਾੜਾ, ਕਹਿੰਦੀ ਕੌਡੀ ਦੇਖਣ ਜਾਣਾ। ਭੂਆ ਪਾਈ ਫਿਰੇ ਪਵਾੜਾ, ਕਹਿੰਦੀ ਕੌਡੀ ਦੇਖਣ ਜਾਣਾ। ਮੇਰਾ ਕੌਡੀ ਬਿਨਾ ਨੀ ਸਰਦਾ, ਤੁਹਾਡਾ
ਫੁੱਫੜ ਮੇਰੇ ਨਾਲ ਲੜਦਾ। ਮੇਰਾ ਕੌਡੀ ਬਿਨਾ ਨੀ ਸਰਦਾ, ਤੁਹਾਡਾ ਫੁੱਫੜ ਮੇਰੇ ਨਾਲ ਲੜਦਾ।
ਵੇਖ ਡਾਰੀਏ ਕੌਡੀ ਪੈਂਦੀ ਏ ਗਿੱਧੇ ਵਿੱਚ। ਕੌਡੀ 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 ਕੌਡੀ। ਵੇਖ ਡਾਰੀਏ ਕੌਡੀ ਪੈਂਦੀ ਏ ਗਿੱਧੇ ਵਿੱਚ।
ਵੇਖ ਡਾਰੀਏ ਕੌਡੀ ਪੈਂਦੀ ਏ ਗਿੱਧੇ ਵਿੱਚ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ
ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ।
ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ।
ਗੱਡ ਗਡੀਰੇ ਵਾਲਿਆ ਗੱਡ ਹੌਲੀ ਹੌਲੀ ਤੋਰ, ਗੱਡ ਗਡੀਰੇ ਵਾਲਿਆ ਗੱਡ ਹੌਲੀ ਹੌਲੀ ਤੋਰ। ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੌਲ। ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ। ਤਿੰਨ ਦਿਨ ਹੋ ਗਏ ਖੜੀ ਖੜੀ ਨੂੰ, ਤਿੰਨ ਦਿਨ ਹੋ ਗਏ ਖੜੀ ਖੜੀ ਨੂੰ, ਚੌਥੇ ਨੂੰ ਮੈਂ ਜਾਣਾ। ਬਈ ਕੁੜੀਆਂ ਤਾਂ ਕਹਿੰਦੀਆਂ ਮਹਿੰਦੀ ਲਾ ਲਾ, ਬਈ ਕੁੜੀਆਂ ਤਾਂ ਕਹਿੰਦੀਆਂ ਮਹਿੰਦੀ ਲਾ ਲਾ, ਮੈਂ ਮਹਿੰਦੀ ਨਾ ਲਾਵਾਂ। ਬਈ ਦੇ ਮਹਿੰਦੀ ਲਾਤੀ ਕੋਲਿਆਂ ਨਾ ਲਾਵਾਂ, ਸੈਂਡਲ ਮਾਪਿਆਂ ਦੇ ਵਿਆਹ ਸ਼ਾਦੀ ਨੂੰ ਪਾਵਾਂ।
ਸੈਂਡਲ ਮਾਪਿਆਂ ਦੇ ਵਿਆਹ ਸ਼ਾਦੀ ਨੂੰ ਪਾਵਾਂ, ਸੈਂਡਲ ਮਾਪਿਆਂ ਦੇ। ਸੱਸ ਮੇਰੀ ਦਾ ਐਡਾ ਜੂੜਾ, ਸੱਸ ਮੇਰੀ ਦਾ ਐਡਾ ਜੂੜਾ,
ਵਿੱਚੋਂ ਨਿਕਲਿਆ
ਜੂੰ। ਸੱਸੇ ਕੰਜਰੀਏ ਮੈਂ ਨੀ ਤੇਰੀ ਨੂੰਹ, ਸੱਸੇ ਕੰਜਰੀਏ ਮੈਂ ਨੀ ਤੇਰੀ ਨੂੰਹ, ਸੱਸੇ ਕੰਜਰੀਏ ਮੈਂ।
ਹਾਂਜੀ, ਅਸੀਂ ਸਭ ਤੋਂ ਪਹਿਲਾਂ ਰੀਅਲ ਮੈਕਸ ਦੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਅੱਜ ਸਾਡੇ ਕੋਲ ਇੱਥੇ ਸਕੂਲ ਦੇ ਵਿੱਚ ਪਹੁੰਚੇ। ਔਰ ਅੱਜ ਅਥਲੈਟਿਕਸ ਦੀ ਜੋ ਓਪਨਿੰਗ ਸੀ, ਜਿਸ ਦੇ ਵਿੱਚ ਬੱਚੇ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਣਗੇ ਔਰ ਬਾਹਰੋਂ ਵੀ ਇੱਕ ਦੋ ਟੀਮਾਂ ਨੇ ਜਿਹੜੀਆਂ ਲਾਸਟ ਡੇ 'ਤੇ ਫਾਈਨਲ ਮੈਚ ਖੇਡਣ ਆਉਣਗੀਆਂ। ਔਰ ਤਾਂ ਸਕੂਲ ਦੀਆਂ ਗਤੀਵਿਧੀਆਂ ਨੂੰ ਦੇਖੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਵਤਨ Punjab ਦੇ ਵਿੱਚੋਂ ਖੋ ਖੋ ਦੀ ਟੀਮ ਆ ਜਿਹੜੀ ਉਹ ਸੈਕਿੰਡ ਆਈ ਆ ਔਰ ਹੋਰ ਵੀ ਰਿਲੇ ਰੇਸ ਵਗੈਰਾ ਦੇ ਵਿੱਚੋਂ ਬੱਚੇ ਵਿਨਰ ਹੋ ਕੇ ਆਏ ਨੇ, ਅਸੀਂ ਉਹਨਾਂ ਦਾ ਵੀ ਜੋ ਸਨਮਾਨ ਆ ਉਹ ਕੀਤਾ। ਇਸੇ ਤਰ੍ਹਾਂ ਹੀ ਸਟੱਡੀ ਦੇ ਵਿੱਚ ਸਕੂਲ ਬਹੁਤ ਵੱਡਾ ਯੋਗਦਾਨ ਪਾ ਰਿਹਾ, ਜਿਵੇਂ ਕਿ ਬੱਚਿਆਂ ਨੂੰ ਸਕੂਲ ਦੇ ਵਿੱਚ ਟਿਊਸ਼ਨ ਵਗੈਰਾ ਵੀ ਇੱਥੇ ਹੀ ਕਰਵਾਈ ਜਾਂਦੀ ਆ ਔਰ ਬੱਚੇ ਕਲਚਰਲ ਐਕਟੀਵਿਟੀ ਦੇ ਵਿੱਚ ਵੀ ਕਾਫੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਇਸੇ ਤਰ੍ਹਾਂ ਹੀ ਧਾਰਮਿਕ ਗਤੀਵਿਧੀਆਂ ਨੂੰ ਦੇਖਦੇ ਹਾਂ, ਜਿਵੇਂ ਆਪਾਂ ਸਕੂਲ ਦੇ ਵਿੱਚ ਬੱਚਿਆਂ ਨੂੰ ਧਾਰਮਿਕ ਕੀਰਤਨ ਔਰ ਜੋ ਕਵੀਸ਼ਰੀ ਵਗੈਰਾ ਸਕੂਲ ਦੇ ਵਿੱਚ ਕਰਵਾਈਆਂ ਜਾਂਦੀਆਂ ਨੇ, ਜਿਸ ਨੂੰ ਬੱਚੇ ਅੱਗੇ ਦਸੰਬਰ ਦੇ ਵਿੱਚ ਪਰਫੋਰਮ ਵੀ ਕਰਨਗੇ ਸਕੂਲ ਦੇ ਵਿੱਚ ਔਰ ਬਾਹਰ ਵੀ ਪ੍ਰੋਗਰਾਮਾਂ ਦੇ ਉੱਪਰ ਜਾਂਦੇ ਨੇ। ਜੋ ਵੀ ਕੰਪੀਟੀਸ਼ਨ ਹੁੰਦੇ ਨੇ, ਕਿਸੇ ਵੀ ਸਕੂਲ ਦਾ ਹੋਵੇ ਜਾਂ ਪਿੰਡ ਪੱਧਰ 'ਤੇ ਜਾਂ ਸਰਕਾਰ ਦੁਆਰਾ ਕੋਈ ਵੀ ਕੰਪੀਟੀਸ਼ਨ ਹੁੰਦਾ, ਤਾਂ ਬੱਚੇ ਉੱਥੇ ਲੜਨ ਜਾਂਦੇ ਨੇ। ਸਕੂਲਾਂ ਦੇ ਵਿੱਚ ਜੀ ਕੇ ਕੰਪੀਟੀਸ਼ਨ, ਡਰਾਇੰਗ ਕੰਪੀਟੀਸ਼ਨ ਦੇ ਵਿੱਚ ਵੀ ਬੱਚੇ ਸਾਡੇ ਵਿਨਰ ਹੋ ਕੇ ਆਏ ਨੇ ਜੀ। ਜੀ, ਸਕੂਲ ਦਾ ਜੋ ਫਰਜ਼ ਆ, ਉਹ ਐਜੂਕੇਸ਼ਨ ਦੇ ਨਾਲ ਨਾਲ ਬੱਚੇ ਦਾ ਵਿਅਕਤੀਤਵ, ਜੋ ਉਹਦਾ ਆਚਰਣ ਆ, ਉਸ ਨੂੰ ਨਿਖਾਰਨ ਦੀ ਬਹੁਤ ਵੱਡੀ ਜ਼ਿੰਮੇਵਾਰੀ ਸਕੂਲ ਦੀ ਹੁੰਦੀ ਆ, ਜੋ ਸਾਡਾ ਸਕੂਲ ਬਖੂਬੀ ਨਿਭਾ ਰਿਹਾ। ਸਾਰੇ ਬੱਚਿਆਂ ਨੂੰ ਵਧੀਆ ਸਟੱਡੀ ਦੇ ਨਾਲ ਨਾਲ ਉਹਨਾਂ ਨੂੰ ਹੋਰ ਬਹੁਤ ਸਾਰੀਆਂ ਗਤੀਵਿਧੀਆਂ 'ਚ ਹਿੱਸਾ ਦਵਾਇਆ ਜਾਂਦਾ ਔਰ ਹਰ ਇੱਕ ਬੱਚੇ ਨੂੰ ਔਰ ਹਰ ਇੱਕ ਪੇਰੈਂਟਸ ਨੂੰ ਅਸੀਂ ਇਹ ਕਹਿੰਦੇ ਹਾਂ ਕਿ ਘਰ ਦੇ ਵਿੱਚ ਕੋਈ ਨਾ ਕੋਈ ਜ਼ਿੰਮੇਵਾਰੀ ਬੱਚੇ ਨੂੰ ਜ਼ਰੂਰ ਦਿਓ ਕੋਈ ਕੰਮ ਦੀ। ਥੋੜ੍ਹੇ ਛੋਟੇ ਛੋਟੇ ਕੰਮਾਂ ਦੇ ਵਿੱਚ ਅਸੀਂ ਬੱਚਿਆਂ ਨੂੰ ਲਾ ਸਕਦੇ ਹਾਂ, ਤਾਂ ਜੋ ਬੱਚੇ ਨੂੰ ਘਰ ਦੇ ਵਿੱਚ ਰਹਿਣਾ ਔਰ ਘਰ ਦੇ ਹੱਥੀਂ ਕੰਮ ਕਰਨੇ ਆਉਂਦੇ ਹੋਣੇ ਚਾਹੀਦੇ ਨੇ। ਇਸ ਲਈ ਇਸੇ ਤਰ੍ਹਾਂ ਹੀ ਬੱਚੇ ਫਿਰ ਬਾਹਰ ਜਾ ਕੇ ਰਿਸਪੈਕਟ ਵੀ ਕਰਦੇ ਨੇ, ਉਹਨਾਂ ਨੂੰ ਕੰਮ ਦੀ ਜੋ ਕਦਰ ਆ ਉਹ ਵੀ ਹੁੰਦੀ ਆ ਔਰ ਸਾਡੇ ਬੱਚੇ ਇਸ ਤਰ੍ਹਾਂ ਬਹੁਤ ਰਿਸਪੈਕਟ ਕਰਦੇ ਨੇ। ਸਾਨੂੰ ਪੇਰੈਂਟਸ ਤੋਂ ਬਹੁਤ ਵਧੀਆ ਰਿਪੋਰਟ ਮਿਲ ਰਹੀ ਆ ਕਿ ਬੱਚੇ ਜੀ ਜਿੱਥੇ ਵੀ ਕਿਤੇ ਜਾਂਦੇ ਨੇ ਤਾਂ ਅਗਲੇ ਦਾ ਦਿਲ ਵੀ ਇਸ ਤਰ੍ਹਾਂ ਆਦਰ ਮਾਣ ਨਾਲ ਮੋਹ ਲੈਂਦੇ ਆ ਅਤੇ ਹਰ ਇੱਕ ਕੰਮ ਦੇ ਵਿੱਚ ਵੱਧ ਚੜ੍ਹ ਕੇ ਘਰ ਦੇ ਵਿੱਚ ਵੀ ਹਿੱਸਾ ਲੈਂਦੇ ਆ ਔਰ ਸਕੂਲ ਦੀ ਸਟੱਡੀ ਪ੍ਰਤੀ ਵੀ ਬਹੁਤ ਬੱਚੇ ਐਕਟਿਵ ਨੇ। ਜੋ ਵੀ ਕੰਮ ਉਹਨਾਂ ਨੂੰ ਸਕੂਲ ਵਿੱਚੋਂ ਦਿੱਤਾ ਜਾਂਦਾ, ਚਾਹੇ ਉਹ ਕਿਸੇ ਕਲਚਰਲ ਦਾ ਹੋਵੇ ਜਾਂ ਉਹਨਾਂ ਦੀ ਸਟੱਡੀ ਦਾ ਹੋਵੇ ਜਾਂ ਖੇਡਾਂ ਦਾ ਹੋਵੇ, ਬਹੁਤ ਵਧੀਆ ਢੰਗ ਨਾਲ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਸਾਰੇ ਬੱਚੇ ਜੀ। ਔਰ ਜੋ ਨਵੀਆਂ ਐਡਮਿਸ਼ਨਾਂ ਨੇ ਉਹ ਸਕੂਲ ਦੇ ਵਿੱਚ ਸ਼ੁਰੂ ਨੇ, ਪ੍ਰੀ ਨਰਸਰੀ ਦੀਆਂ ਉਹ ਜੋ ਸਟਾਰਟਿੰਗ ਹੋ ਚੁੱਕੀ ਆ। ਸੋ ਜੋ ਵੀ ਬੱਚੇ ਲੱਗਣਾ ਚਾਹੁੰਦੇ ਨੇ ਉਹ ਐਡਮਿਸ਼ਨ ਲੈ ਸਕਦੇ ਆ।